ਬਾਜ਼ੀਆਂ ਵਧੀਆ ਬਾਜ਼ੀਆਂ ਛੱਡੋ, ਰੌਲੇ ਵਾਲੀਆਂ ਬਾਜ਼ੀਆਂ ਨਾ ਛੱਡੋ। ਜਿੱਥੇ ਤੁਹਾਨੂੰ ਪਤਾ ਵੀ ਬੰਦਾ ਵਧੀਆ ਨਹੀਂ ਹੈਗਾ ਤੇ ਉੱਥੇ ਐਂਟਰੀ ਨਾ ਕਰੋ। ਜਿੱਥੇ ਲੋਕ ਰੌਲਾ ਪਾਉਂਦੇ ਆ, ਪੈਸੇ ਖਾਂਦੇ ਆ, ਉੱਥੇ ਤੁਸੀਂ ਬਾਜੀ ਨਾ ਛੱਡੋ। ਤੇ ਪਹਿਲੇ ਆਪਦਾ ਕਵਰ ਕਰੋ ਵੀ ਇਹ ਬੰਦੇ ਰੌਲਾ, ਹੁਣ ਕਈ ਪਿੰਡਾਂ ਤੇ ਰੌਲਾ ਪੈ ਗਿਆ ਵੀ ਬੰਦਿਆਂ ਨੇ ਯਾਰ ਪੈਸੇ ਖਾ ਗਏ, ਬੰਦੇ ਮੱਕੀਆਂ 'ਚ ਤੁਰੇ ਫਿਰਦੇ ਆ, ਇਹ ਗੱਲ ਆ ਕੋਈ?
ਅੱਛਾ।
ਤੇ ਉਹ ਆਪ ਹੀ ਪੁਲਿਸ ਸੱਦ ਲੈਂਦੇ ਵਿੱਚ ਬੰਦੇ। ਤੇ ਬਹੁਤ ਗਲਤ ਗੱਲ ਆ ਇਹ ਸੱਦਣ ਵਾਲਿਆਂ ਵਾਸਤੇ ਵੀ। ਤੇ ਉੱਥੇ ਜਾਣਾ ਹੀ ਨਹੀਂ ਚਾਹੀਦਾ ਤੁਹਾਨੂੰ ਗਾਂਹ ਨੂੰ। ਤੇ ਉਹ ਬੰਦਿਆਂ ਦਾ ਬਾਈਕਾਟ ਕਰੋ, ਉਹਨਾਂ ਦਾ ਕਬੂਤਰ ਨਾ ਛੱਡਣ ਦਿਓ ਗਾਂਹ।
ਅਕਲ ਆਵੇ ਉਹਨਾਂ ਨੂੰ।
ਜਿੱਥੇ ਬੰਦਿਆਂ ਨੇ ਜਿਹਨਾਂ ਨੇ ਕੀਤੀਆਂ, ਸਾਡੇ ਲਿਖੇ ਹੋਏ ਆ ਬੰਦੇ, ਜਿਹੜੇ ਬੰਦੇ ਨੇ ਕੀਤੀਆਂ ਉਹਨਾਂ ਦੇ ਕਬੂਤਰ ਨਾ ਛੁੱਟਣਗੇ ਗਾਂਹ ਨੂੰ ਬਾਜ਼ੀਆਂ ਸਾਡੀਆਂ 'ਚ।
ਜਦੋਂ ਬਾਜੀ ਤੇ ਬੰਦਾ ਕਬੂਤਰ ਜਿਹੜਾ ਨਵਾਂ ਯੂਥ ਲਿਆਊਗਾ, ਉਹ ਕਿੰਨਾ ਕੁ ਦੇਖ ਲਵੇ ਵੀ ਕਬੂਤਰ ਹੁਣ ਬਈ ਆਪਣਾ ਬਾਜੀ ਤੇ ਛੁੱਟਣ ਵਾਲਾ ਹੋ ਗਿਆ?
ਨਹੀਂ, ਬਾਰੀਆਂ ਤਾਂ ਬਈ
ਕਿੰਨੀਆਂ ਬਾਰੀਆਂ ਉਡਾ ਕੇ ਵੀ ਮੈਦਾਨ 'ਚ?
ਘੱਟੋ ਘੱਟ ਮਹੀਨਾ ਕਬੂਤਰ ਉੱਡਣਾ ਚਾਹੀਦਾ, ਘੱਟੋ ਘੱਟ।
ਨਹੀਂ, ਮਹੀਨਾ, ਇੱਕ ਮਹੀਨੇ 'ਚ ਮੰਨ ਲਓ 10 ਬਾਜੀਆਂ ਹੋ ਗਈਆਂ ਕਿ ਮਹੀਨਾ?
ਬਾਰੀਆਂ ਤਾਂ ਬਾਈ ਹੋਣੀਆਂ ਪਹਿਲਾਂ 10 ਲਗਾਤਾਰ ਹੋਣਗੀਆਂ, ਲਗਾਤਾਰ ਉਡਾਉਣਾ।
10 ਦਿਨ?
ਹਾਂ, ਫਿਰ ਬੰਦੀਆਂ ਪਾ ਕੇ, ਦੋ ਬੰਦੀਆਂ ਪਾ ਕੇ ਫਿਰ ਪਾਣੀ ਤੇ ਲਾਉਣਾ।
ਅੱਛਾ।
ਬੰਦੀਆਂ ਪਾ ਕੇ, ਦੋ ਬੰਦੀਆਂ ਪਾ ਕੇ ਪਾਣੀ ਲਾ ਦਿਓ।
ਹਾਂ।
ਪਾਣੀ ਵਾਲਾ ਜਿਸ ਹਿਸਾਬ ਨਾਲ ਲਾਉਂਦੇ ਆ, ਉਹਦੇ ਲਾਉਂਦੇ ਜਾਓ, ਜੋ ਸੱਤ ਪਾਣੀ ਹੋ ਗਏ ਛੱਡ ਦਿਓ, ਛੇ ਹੋ ਗਏ ਛੱਡ ਦਿਓ।
ਹਾਂ।
5, 6, 7।
ਪੰਜ ਪਾਣੀ ਤੋਂ ਛੱਡ ਸਕਦੇ ਆਪਾਂ।
ਪੰਜ ਪਾਣੀ, ਜਾਣੀ ਉਹ ਫਿਰ ਉਹ ਪੂਰਾ ਵਜਨ ਚ ਆਪਦੇ
ਸਾਰਾ ਕੁਛ ਆਪਦਾ ਕਵਰ ਕਰ ਜਾਂਦਾ ਕਬੂਤਰ।
ਕਵਰ ਕਰ ਜਾਂਦਾ।
ਹਾਂ।
ਇਹ ਜ਼ਰੂਰੀ ਆ, ਜਾਣੀ ਮਹੀਨਾ ਤਾਂ ਉਡੇ ਜਾਨਵਰ।
ਲਾਜ਼ਮੀ।
ਕਿਉਂਕਿ ਵਿੱਚ ਵਿੱਕੀ ਵੀਰੇ ਮੀਂਹ ਵੀ ਪੈ ਜਾਣਾ, ਦਿਨ ਵੀ ਮਾੜਾ ਚੰਗਾ ਹੋ ਜਾਂਦਾ, ਨਹੀਂ ਵੀ ਉੱਡਦਾ ਕਬੂਤਰ, ਫਿਰ ਹੁਣ ਆਪਾਂ ਨੂੰ ਉਹ 25 ਦਿਨ ਹਾਂਜੀ, ਹਾਂਜੀ।
ਜਾਣੀ ਉਹ ਗੱਲ ਪ੍ਰੈਕਟਿਸ ਵਾਲੀ ਆ। ਵੀ ਪ੍ਰੈਕਟਿਸ ਪੂਰੀ।
ਪ੍ਰੈਕਟਿਸ, ਹਾਂ, ਪੂਰੀ ਹੋਵੇ ਕਬੂਤਰ ਦੀ।
ਪੂਰੀ ਹੋਵੇ।
ਹਾਂਜੀ।
ਤੇ ਹੋਰ ਤੁਹਾਡੇ ਕੋਈ ਆਪਣੇ ਮਨ 'ਚ ਗੱਲ ਹੋਵੇ ਨਵੇਂ ਯੂਥ ਨੂੰ ਬਈ ਹਾਂ, ਇੱਕ ਆਹ ਵੀ ਗੱਲ ਕਰ ਲੈਣ।
ਇਹੀ ਆ ਵੀਰੇ ਵੀ ਬਾਜ਼ੀਆਂ
ਬਸ ਇਉਂ ਵੀ ਆਪਾਂ ਨਵੇਂ ਜਿਹੇ ਆ ਵੀ ਬਾਜ਼ੀਆਂ, ਵਧੀਆ ਬਾਜ਼ੀਆਂ ਛੱਡੋ, ਰੌਲੇ ਵਾਲੀਆਂ ਬਾਜ਼ੀਆਂ ਨਾ ਛੱਡੋ। ਜਿੱਥੇ ਤੁਹਾਨੂੰ ਪਤਾ ਵੀ ਬੰਦਾ ਵਧੀਆ ਨਹੀਂ ਹੈਗਾ ਤੇ ਉੱਥੇ ਐਂਟਰੀ ਨਾ ਕਰੋ। ਜਿੱਥੇ ਲੋਕ ਰੌਲਾ ਪਾਉਂਦੇ ਆ, ਪੈਸੇ ਖਾਂਦੇ ਆ, ਉੱਥੇ ਤੁਸੀਂ ਬਾਜੀ ਨਾ ਛੱਡੋ। ਤੇ ਪਹਿਲੇ ਆਪਦਾ ਕਵਰ ਕਰੋ ਵੀ ਇਹ ਬੰਦੇ ਰੌਲਾ, ਹੁਣ ਕਈ ਪਿੰਡਾਂ ਤੇ ਰੌਲਾ ਪੈ ਗਿਆ ਵੀ ਬੰਦਿਆਂ ਨੇ ਪੈਸੇ ਖਾ ਗਏ, ਬੰਦੇ ਮੱਕੀਆਂ 'ਚ ਤੁਰੇ ਫਿਰਦੇ ਆ, ਇਹ ਗੱਲ ਆ ਕੋਈ?
ਅੱਛਾ।
ਤੇ ਉਹ ਆਪ ਹੀ ਪੁਲਿਸ ਸੱਦ ਲੈਂਦੇ ਵਿੱਚ ਬੰਦੇ।
ਹਾਂ।
ਤੇ ਬਹੁਤ ਗਲਤ ਗੱਲ ਆ ਇਹ ਸੱਦਣ ਵਾਲਿਆਂ ਵਾਸਤੇ ਵੀ। ਤੇ ਉੱਥੇ ਜਾਣਾ ਹੀ ਨਹੀਂ ਚਾਹੀਦਾ ਤੁਹਾਨੂੰ ਗਾਂਹ ਨੂੰ। ਤੇ ਉਹ ਬੰਦਿਆਂ ਦਾ ਬਾਈਕਾਟ ਕਰੋ, ਉਹਨਾਂ ਦਾ ਕਬੂਤਰ ਨਾ ਛੱਡਣ ਦਿਓ ਗਾਂਹ।
ਅਕਲ ਆਵੇ ਉਹਨਾਂ ਨੂੰ।
ਜਿੱਥੇ ਬੰਦਿਆਂ ਨੇ ਜਿਹਨਾਂ ਨੇ ਕੀਤੀਆਂ, ਸਾਡੇ ਲਿਖੇ ਹੋਏ ਆ ਬੰਦੇ, ਜਿਹੜੇ ਬੰਦੇ ਨੇ ਕੀਤੀਆਂ ਉਹਨਾਂ ਦੇ ਕਬੂਤਰ ਨਾ ਛੁੱਟਣਗੇ ਗਾਂਹ ਨੂੰ ਬਾਜ਼ੀਆਂ ਸਾਡੀਆਂ 'ਚ।
ਚਲੋ, ਇਹ ਵੀ ਗੱਲ ਵਧੀਆ ਮੈਸੇਜ ਆ, ਆਪੇ ਲੋਕਾਂ ਨੂੰ ਅਕਲ ਆਵੇ। ਤੇ ਚਲੋ, ਇਹ ਗੱਲਬਾਤ ਆ, ਬਾਈ ਜੀ ਨੇ ਬਹੁਤ ਵੱਡੀਆਂ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਕਈ ਵਾਰੀ ਜਿਹੜਾ ਨਵਾਂ ਯੂਥ ਆ ਗੁੰਮਰਾਹ ਹੋਇਆ ਹੁੰਦਾ ਤੇ ਉਹਦੇ 'ਚ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਹਾਂਜੀ, ਬਾਈ ਗੁਲਜ਼ਾਰ ਜੀ ਸਿੱਧਵਾਂ ਕਲਾਂ ਤੇ ਨਾਲ ਮੇਰਾ ਵੀਰ ਆ ਰਵੀ ਡੇਹਲੋਂ, ਬਾਈ ਜੀ ਉਹਨਾਂ ਦਾ ਪਿਆਰ ਆ। ਹੋਰ ਜਿੰਨੇ ਵੀ ਇਹਨਾਂ ਦੇ ਸਾਰੇ ਮਿੱਤਰ ਦੋਸਤ ਆ, ਪਰਿਵਾਰ ਦੇ ਤੌਰ ਤੇ ਸ਼ਾਗਿਰਦ ਨਹੀਂ ਕੋਈ ਬਣਾਇਆ, ਆਪਣਾ ਪਰਿਵਾਰ ਹੀ ਵੱਡਾ ਕੀਤਾ ਵਾ। ਸੋ ਇਸੇ ਤਰ੍ਹਾਂ ਸਾਡੀਆਂ ਇਹ ਮੁਲਾਕਾਤਾਂ ਦਾ ਸਿਲਸਿਲਾ, ਜਿਹੜੇ ਜਿਸ ਤਰ੍ਹਾਂ ਮਾਲਵਾ ਟੀਵੀ ਨੂੰ ਤੁਸੀਂ ਪਿਆਰ ਦਿੱਤਾ, ਬਾਈ ਜੀ ਉਹਨਾਂ ਨੇ ਪਹਿਲਾਂ ਰਵੀ ਵੀਰ ਨੇ ਦੱਸਿਆ ਵੀ ਪਹਿਲੀ ਵਾਰੀ ਮਾਲਵਾ ਟੀਵੀ ਉੱਤੇ ਆਇਆ। ਇੱਕ ਗੱਲ ਬਾਈ ਜੀ ਸੱਚ ਹੋਰ ਰਹਿ ਗਈ, ਜਿਵੇਂ ਹੁਣ ਤੁਸੀਂ ਦੇਖਦੇ ਹੋ ਅਸਮਾਨ 'ਚ ਦਿਨੇ ਤਾਰਾ ਦੇਖਿਆ ਕਦੇ?
ਮੈਨੂੰ ਰੋਜ਼ ਹੁਣੇ ਦਿਖਾ ਦਿੰਦੇ ਤੁਹਾਨੂੰ।
ਐ ਬਈ ਉਹ ਫਿਰ ਤਾਂ ਹੀ ਕਬੂਤਰਬਾਜ਼ ਉਹ ਗੱਲ ਹੋ ਜਾਂਦੀ ਆ।
ਹਾਂ, ਕਬੂਤਰਾਂ ਦਾ।
ਨਹੀਂ ਬਾਈ ਜੀ, ਉਹ ਜਦੋਂ ਆਏ ਤੁਸੀਂ ਜਾਂਦੇ ਹੋ ਅੱਖਾਂ ਲਾਲ ਹੁੰਦੀਆਂ ਵੀ ਗੁਲਜ਼ਾਰ ਆ ਗਿਆ।
ਹਾਂਜੀ।
ਹੈਂ, ਤੇ ਉਹ ਅੱਖਾਂ ਲਾਲ ਉਹ ਸੂਰਜ ਕੰਨੀ ਦੇਖਣ ਚ।
ਉਹ ਹੁਣ ਧੁੱਪੇ ਝਾਕਦੇ ਰਹਿੰਦੇ, ਧੁੱਪ ਤਾਂ ਨੂੰ।
ਰਾਤ ਦੇ ਨੀਂਦੇ ਹੁੰਦੇ ਆ ਜੀ।
ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ।
ਉਹ ਨਹੀਂ, ਕਈ ਕਰਦੇ ਹੁੰਦੇ ਜੀ ਸੂਰਜ ਦੇ ਪਿੱਛੇ ਕਬੂਤਰ ਆ ਬਾਈ, ਉਹ ਹੁੰਦਾ ਕਿ ਐਵੇਂ ਗੱਲਾਂ ਹੁੰਦੀਆਂ?
ਸੂਰਜ ਵਾਲੇ ਪਿੱਛੇ ਦਾ ਕਿ ਝੂਠ ਬੋਲਦੇ ਆ। ਸੂਰਜ ਦੇ ਵਿੱਚ ਸੂਰਜ ਦਾ ਸਿੱਧਾ ਨਹੀਂ ਝਾਕ ਸਕਦਾ ਬੰਦਾ ਕੋਈ ਆਮ।
ਉਹ ਬਾਬਾ ਜੀ ਉਹ ਸੂਰਜ ਦੇ ਪਿੱਛੇ ਖੜਾ ਵਾ। ਅੱਛਾ, ਫਿਰ ਤਾਰਾ ਦਿਨੇ ਹੁੰਦਾ ਜੀ ਉਹ ਕੋਈ
ਸਿੱਧਾ ਝਾਕਦਾ ਨਹੀਂ ਕਰਦੇ ਬੰਦਾ ਸਿੱਧਾ। ਤਾਰੇ ਹੁੰਦੇ ਆ ਬਹੁਤ ਬਾਈ।
ਅਸਮਾਨ ਚੋਂ, ਪਰ ਹਰੇਕ ਬੰਦਾ ਤਾਂ ਦੇਖ ਨਹੀਂ ਸਕਦਾ।
ਜਿਹੜਾ ਕਬੂਤਰ ਨਿਗਾਹ ਲਾਉਂਦਾ, ਕਬੂਤਰ ਬਾਈ ਤਾਂ ਰੋਜ਼ ਨਿਗਾਹ ਮਾਰਦਾ, ਉਹਨੂੰ ਦਿੰਦਾ ਵਾ,
ਉਹਨੂੰ ਦਿਸੂਗੇ ਦਿਸੂਗਾ ਜੀ।
ਅੱਛਾ,
ਉਹਨੂੰ ਤਾਂ ਲਾਜ਼ਮੀ ਦਿਸੂਗਾ। ਤੇ ਜਿਹੜਾ ਕਬੂਤਰ ਨਿਗਾਹ ਮਾਰਦਾ, ਜੇ ਹੁਣ ਸਾਡੇ ਕੋਲ ਸਾਡੀ ਐਕਸਰਸਾਈਜ਼ ਹੋਈ ਹੋਈ ਆ
ਤੁਸੀਂ ਕਦੇ ਤਾਰੇ ਨੂੰ ਦਿਖਾਇਆ ਬਈ ਉਹ ਥੱਲੇ ਬੰਦੇ ਨੂੰ ਵੀ ਉਹ ਤਾਰਾ ਉਹ ਕਬੂਤਰ ਖੜਾ ਜੀ?
ਨਾ, ਉਹ ਸਾਨੂੰ ਥੱਲੇ ਘਰੇ ਭੁਲੇਖਾ ਪੈ ਜਾਂਦਾ ਵੀ ਕਬੂਤਰ ਆ ਕਿਤੇ,
ਹੁੰਦਾ।
ਅੱਛਾ, ਤਾਰਾ ਹੁੰਦਾ, ਇਹ ਤਾਰਾ ਵੀ ਖਰਾਬ ਆ।
ਜੋ ਹੁੰਦਾ ਤਾਰਾ ਸਾਲਾ ਉਹ। ਹਾਂ ਹਾਂ
ਕਈ ਕਈ ਵਾਰ ਤਾਂ ਹੌਸਲਾ ਦੇ ਦਿੰਦਾ ਉਹ।
ਹਾਂ, ਕਈ ਵਾਰ ਹੁੰਦਾ ਵੀ ਹੈਗਾ ਉੱਤੇ
ਨਹੀਂ ਉਹ ਨਹੀਂ ਕਬੂਤਰ ਨਿਕਲਿਆ ਹੁੰਦਾ ਵੀ ਬਾਈ ਜੀ ਉਹ ਖੜਾ ਵਾ, ਤਾਰਾ ਦੇਖ ਕੇ ਹੀ ਹੌਸਲਾ ਵੀ ਅੱਜ ਲੱਗ ਜੂ ਹੱਥ ਅੱਜ।
ਸਹੀ। ਹਾਂ।
ਸੋ ਬਾਈ ਜੀ ਉਹਨਾਂ ਨਾਲ, ਗੁਲਜ਼ਾਰ ਬਾਈ ਜੀ ਨਾਲ, ਸਿੱਧਵਾਂ ਕਲਾਂ ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ। ਜਿੱਥੇ ਵੀ ਪੰਜਾਬੀ ਬੈਠੇ ਆ, ਜਿੱਥੇ ਵੀ ਕਬੂਤਰਬਾਜ਼ ਬੈਠੇ ਆ, ਹਿੰਦੁਸਤਾਨ ਦੇ ਚਾਹੇ ਕੋਨੇ ਤੇ ਚਾਹੇ ਦੇਸ਼ ਵਿਦੇਸ਼ ਸੱਤ ਸਮੁੰਦਰੋਂ ਪਾਰ ਆ, ਪਾਕਿਸਤਾਨ 'ਚ ਵੀ ਬਾਈ ਜੀ ਉਹਨਾਂ ਦਾ ਕਿਉਂਕਿ ਰਿਸ਼ਤੇਦਾਰ ਮਿੱਤਰ ਦੋਸਤ ਉਧਰ ਵੀ ਹੈਗੇ ਆ, ਤੇ ਇਸੇ ਤਰ੍ਹਾਂ ਇੱਥੇ ਆਪਣਾ ਵੱਡਾ ਪਰਿਵਾਰ ਬਣਾਇਆ ਤੇ ਨਵੇਂ ਯੂਥ ਨੂੰ ਥੋੜੀ ਜਿਹੀ ਸੇਧ ਵੀ ਦਿੱਤੀ ਆ ਵੀ ਗੁੰਮਰਾਹ ਨਾ ਹੋਵੋ, ਪਹਿਲਾਂ ਆਪ ਕੁਛ ਸਿੱਖੋ, ਫਿਰ ਚਲੋ ਬਹੁਤ ਥੋੜੀ ਬਹੁਤੀ ਕਿਸੇ ਦੀ ਸਹਾਇਤਾ ਵੀ ਹੋ ਜਾਂਦੀ ਆ। ਗੱਲਾਂ ਬਾਤਾਂ ਵੀ ਦੱਸੀਆਂ ਨੇ। ਸੋ ਇਹ ਮਾਲਵਾ ਟੀਵੀ ਦਾ ਇਹ ਉਪਰਾਲਾ, ਇਸੇ ਤਰ੍ਹਾਂ ਅਸੀਂ ਉਸ ਲੈਵਲ ਦੇ ਖਿਡਾਰੀਆਂ ਨਾਲ ਤੁਹਾਨੂੰ ਮੁਲਾਕਾਤ ਕਰਾਉਂਦੇ ਰਹਾਂਗੇ ਜਿਹੜੇ ਲੈਵਲ ਤੇ ਤੁਸੀਂ ਅੱਜ ਮਾਲਵਾ ਟੀਵੀ ਨੂੰ ਲੈ ਕੇ ਗਏ ਹੋ। ਜਦੋਂ ਤੁਸੀਂ 1:30 ਵਜੇ ਦਾ ਇੰਤਜ਼ਾਰ ਕਰਦੇ ਹੋ ਤੇ ਲਗਾਤਾਰ ਹੀ ਫਿਰ ਉਹ ਦਰਸ਼ਕ ਵੀਰਾਂ ਦੀ ਗਿਣਤੀ ਤੇ ਵਿਊ, ਜਿਹਨੂੰ ਅਸਲੀ ਗੱਲ ਬਾਈ ਜੀ ਉਹਨਾਂ ਨੇ ਜਿਵੇਂ ਅਸਲੀ ਬੰਦੇ ਆ ਨਾ, ਅਸਲੀ ਖਿਡਾਰੀ ਆ, ਐਵੇਂ ਜਿਵੇਂ ਮਾਲਵਾ ਟੀਵੀ ਅਸਲੀ ਵਿਊ ਆ ਜਿਹਦਾ ਅੱਜ ਨਾਂ ਆ ਪੂਰੀ ਦੁਨੀਆ ਦੇ ਵਿੱਚ ਵੀ ਮਾਲਵਾ ਟੀਵੀ ਜਿਹੜੇ ਆਪਣੇ ਕੈਮਰੇ ਰਾਹੀਂ ਤੇ ਆਪਣੇ ਵਧੀਆ ਤਰੀਕੇ ਦੇ ਰਾਹੀਂ ਦੁਨੀਆ ਨੂੰ ਖੁਸ਼ ਕਰਦੇ ਆ ਵੀ ਹਾਂ ਕੈਮਰਾ ਚੱਲਦਾ ਵਾ। ਤੇ ਬਹੁਤ ਧੰਨਵਾਦ ਆ ਮੇਰੇ ਵੱਲੋਂ, ਜਾਣੀ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ, ਸਾਡਾ ਕੈਮਰਾਮੈਨ ਸਤਨਾਮ ਜੀ ਤੇ ਨਾਲ ਹੀ ਵੀਰ ਤਰਸੇਮ ਹੋਣੀ ਜਿਨ੍ਹਾਂ ਨੇ ਇਹ ਸਾਰਾ ਓਨਰ ਕਰਕੇ ਦੇਣਾ ਵਾ, ਤੇ ਸਾਡੇ MD Amritpal Singh ji Grewal ਸਾਹਿਬ, ਤੇ ਜਿਨ੍ਹਾਂ ਨੇ ਸਾਡਾ ਮਾਲਵਾ ਟੀਵੀ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਬਾਕਸ ਜਾ ਕੇ ਕਮੈਂਟ ਵੀ ਜ਼ਰੂਰ ਕਰਿਓ, ਜਿਵੇਂ ਤੁਸੀਂ ਬਾਈ ਗੁਲਜ਼ਾਰ ਜੀ ਲਈ ਕਮੈਂਟ ਕਰਦੇ ਸੀ ਵੀ ਕਿਹੜੇ ਖਿਡਾਰੀ ਨਾਲ ਆਉਣ ਵਾਲੇ ਸਮੇਂ 'ਚ ਮੁਲਾਕਾਤ ਚਾਹੀਦੀ ਆ, ਉਹ ਵੀ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਫੇਰ ਮਿਲਦੇ ਹਾਂ, ਸਤਿ ਸ੍ਰੀ ਅਕਾਲ, ਰੱਬ ਰਾਖਾ, ਧੰਨਵਾਦ।